ਸ਼੍ਰੀ ਲਕਸ਼ਮੀ ਨਰਾਇਣ ਰਾਗ ਸਭਾ ਵੱਲੋਂ ਅੱਜ ਇੱਕ ਸੌ ਉੱਨੀਵਾਂ ਰਾਗ ਸੰਮੇਲਨ ਸ਼ੁਰੂ ਹੋ ਗਿਆ ਹੈ। ਦੁਰਗਿਆਣਾ ਮੰਦਿਰ ਦੇ ਵਿੱਚ ਇਹ ਰਾਗ ਸੰਮੇਲਨ ਸ਼ੁਰੂ ਹੋਇਆ ਹੈ। ਅਸੀਂ ਗੱਲ ਕਰਦੇ ਹਾਂ ਭੈਣ ਜੀ, ਅਹ, ਇੱਕ ਸੌ ਉੱਨੀਵਾਂ ਰਾਗ ਸੰਮੇਲਨ ਸ਼ੁਰੂ ਹੋ ਗਿਆ, ਇੱਕ ਸੌ ਉੱਨੀਵਾਂ ਰਾਗ ਸੰਮੇਲਨ ਹੈ, ਬੜੀ ਪੁਰਾਣੀ ਬੜੀ।
इसका श्रेय सारा जाता है उन संगीत प्रेमियों को और भक्तों को जो होलियों के दिनों में उन्नीस सौ पाँच से इसको चला रहे हैं। मुझे याद है बचपन में ये बाहर खुले मैदान में होता था और हम अपने पिताजी के साथ आके आधी आधी रात तक, क्योंकि वो शास्त्रीय संगीत के बड़े प्रेमी थे, तो बड़ा अच्छा लगता था। और ये आज तक जिन लोगों ने चलाया है, लाजपत जी हैं, कपूर साहब हैं, बाकी सारी टीम है और दुर्गियाना कमेटी का भी लगातार इनको सहयोग है। ये दुर्गियाना कमेटी के लिए गौरव की बात है कि राग सभा का आयोजन करने वालों के साथ जुड़े हुए हैं और इसी परिसर में ये कार्यक्रम सारा हो रहा है। मैं सभी संगीत प्रेमियों से निवेदन करती हूँ कि इस संगीत की धारा का आके आनंद लें और साथ ही इतना भी निवेदन है कि ये होली का त्योहार है, वो संगीत के रंग में रंगिए, भक्ति के रंग में रंगिए, शराब पीकर हुड़दंग मचाकर लड़ाई मत कीजिए और रंग बड़े शालीन ढंग से खेलिए, केमिकल्स वाला रंग न खेलिए और जो अपने ऊपर रंग नहीं डलवाना चाहता उस पर जबरी न करें। ये प्रेम का त्योहार है, झगड़े का नहीं है। जय श्री राम।
ਤੇਈ ਤਰੀਕ ਤੋਂ ਲੈ ਕੇ ਤੇ ਛੱਬੀ ਤਰੀਕ ਤੱਕ ਚੱਲੇਗਾ ਜੀ ਇਹ ਥੋੜਾ?
तेईस से छब्बीस तक।
ਤੇ ਕੀ ਕੀ ਇਹਦੇ ਚ ਕੌਣ ਕੌਣ ਖਾਸ ਪਾ ਰਹੇ ਨੇ ਇਸ ਰਾਗ?
सारे संगीतकार कौन कौन आ रहे हैं मुझे पता नहीं, लेकिन मेरी जानकारी के मुताबिक उत्तर भारत के वाराणसी से लेके काफी संगीतकार आ रहे हैं। मेरे पास अभी कोई जानकारी नहीं है।
ਸ਼੍ਰੀ ਲਕਸ਼ਮੀ ਨਰਾਇਣ ਰਾਗ ਸਭਾ ਦੇ ਪ੍ਰਧਾਨ ਨੇ ਇਸ ਵੇਲੇ ਸਾਡੇ ਨਾਲ। ਪ੍ਰਧਾਨ ਜੀ, ਇੱਕ ਸੌ ਉੱਨੀਵਾਂ ਸੰਗੀਤ ਸੰਮੇਲਨ ਸ਼ੁਰੂ ਹੋ ਗਿਆ ਹੈ, ਰਾਗ ਸੰਮੇਲਨ ਸ਼ੁਰੂ ਹੋ ਗਿਆ, ਇੱਕ ਕਲਚਰ ਜਿਹੜਾ ਪੁਰਾਣਾ ਸੰਜੋਈ ਬੈਠੇ ਹਾਂ ਅਸੀਂ, ਤੁਹਾਨੂੰ ਕੀ ਲੱਗਦਾ ਹੈ?
ਅਹ ਦੇਖੋ ਜੀ, ਗੱਲ ਹੈ ਕਿ ਜਿਹੜੇ ਸੰਗੀਤ ਪ੍ਰੇਮੀ ਹੈ ਉਹਨਾਂ ਦਾ ਉਤਸ਼ਾਹ ਨਹੀਂ ਘਟਿਆ। ਇਹ ਤੇ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਡੇ ਨਾਲ ਪੂਰੀ ਤਰ੍ਹਾਂ ਜੁੜ ਨਹੀਂ ਪਾ ਰਹੀ, ਕਿਉਂਕਿ ਜਿਹੜੇ ਟੈਲੀਵਿਜ਼ਨ ਐਂਡ ਮੀਡੀਆ ਦੇ ਦੂਸਰੇ ਸਾਧਨ ਐਂਟਰਟੇਨਮੈਂਟ ਦੇ ਹੋ ਗਏ, ਉਹਦੇ ਕਰਕੇ ਕੁਝ ਸੈਟਬੈਕ ਜ਼ਰੂਰ ਹੋਇਆ ਕਿ ਪਹਿਲੋਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਬੰਦਾ ਇੱਥੇ ਇਕੱਠਾ ਹੁੰਦਾ ਸੀ ਸੁਣਨ ਵਾਸਤੇ, ਤੇ ਉਹ ਇੰਨਾ ਸਾਡੇ ਨਾਲ ਨਹੀਂ ਜੁੜ ਪਾਉਂਦੇ। ਪਰ ਸੰਗੀਤ ਕਦੀ ਖਤਮ ਨਹੀਂ ਹੁੰਦਾ। ਸਾਰਾ ਸੰਗੀਤ ਹੈ ਧਰਮ ਦੇ ਨਾਲ ਜੁੜਿਆ ਹੈ। ਸਾਡੀ ਸਾਰੀ ਸ਼ਬਦ ਕੀਰਤਨ ਸਾਰੇ ਰਾਗ ਤੇ ਆਧਾਰਿਤ ਹੈ ਤੇ ਇਹਦੇ ਬਗੈਰ ਤੇ ਫਿਲਮੀ ਸੰਗੀਤ ਵੀ ਨਹੀਂ ਚੱਲ ਪਾਉਂਦਾ। ਤੋ ਮੈਨੂੰ ਆਸ਼ਾ ਹੈ ਕਿ ਹੋਰ ਵੀ ਲੋਕੀ ਸਾਡੇ ਨਾਲ ਜੁੜਨਗੇ। ਸਾਡਾ ਉਤਸ਼ਾਹ ਨਹੀਂ ਘਟਿਆ, ਇੱਕ ਸੌ ਉੱਨੀ ਸਾਲਾਂ ਤੋਂ ਕਰ ਰਹੇ ਹਾਂ ਤੇ ਹੋਰ ਸੌ ਸਾਲ ਤੇ ਅਸੀਂ ਕਿਤੇ ਨਹੀਂ ਜਾਂਦੇ। ਇਹ ਲੋਕਾਂ ਦੀ ਸੇਵਾ ਕਰਾਂਗੇ, ਨਾਲ ਸੰਗੀਤ ਦੀ ਸੇਵਾ ਕਰਾਂਗੇ। ਮੈਨੂੰ ਆਸ਼ਾ ਹੈ ਕਿ ਜਿੰਨੇ ਵੀ ਅੰਮ੍ਰਿਤਸਰ ਦੇ ਵਾਸੀ ਹੈ, ਇਹ ਹੁੰਮ ਹੁਮਾ ਕੇ, ਹੋਰ ਪਿਛਲੇ ਦਸ ਵੀਹ ਸਾਲਾਂ ਤੋਂ ਸਾਡੇ ਕੋਲ ਹੋਰ ਵੀ ਜ਼ਿਆਦਾ ਲੋਕੀ ਜੁੜੇ ਨੇ। I am sure ਕਿ ਇਹ ਪ੍ਰਥਾ ਚੱਲਦੀ ਰਹੇਗੀ ਤੇ ਸੰਗੀਤ ਫਿਰ ਆਪਣੇ ਉੱਪਰਲੇ ਮੁਕਾਮ ਤੇ ਪਹੁੰਚੇਗਾ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀਗੇ ਕਿ ਅਸੀਂ ਪੈਸੇ ਖਰਚ ਕੇ, ਟਿਕਟ ਖਰਚ ਕੇ ਦੇਖਣ ਜਾਂਦੇ ਹਾਂ, ਇੱਥੇ ਸਾਡੇ ਕੋਲ ਕਲਾਕਾਰ ਵੀ ਮੌਜੂਦ ਨੇ, ਉਹਨਾਂ ਦੀ ਪ੍ਰਸਤੁਤੀ ਵੀ ਇੱਥੇ ਮੌਜੂਦ ਆ, ਉਹਨਾਂ ਦੀ ਕਲਾਕਾਰੀ ਵੀ ਇੱਥੇ ਮੌਜੂਦ ਹੈ, ਪਰ ਅਸੀਂ ਇੱਥੇ ਇੱਥੇ ਨਹੀਂ ਆ ਪਾਉਂਦੇ। ਕੀ ਕਾਰਨ ਸਮਝਦੇ ਹੋ? ਕਿਆ ਲੈਕ ਆਫ ਕਮਿਊਨੀਕੇਸ਼ਨ ਹੈ, ਲੈਕ ਆਫ ਸਾਡੇ ਵੱਲੋਂ ਕੋਈ ਕਮੀ ਹੈ ਕਿ ਉਹਨਾਂ ਤੱਕ ਜਾਣਕਾਰੀ ਨਹੀਂ ਪਹੁੰਚਾ ਪਾਉਂਦੇ, ਐਡਵਰਟਾਈਜ਼ਿੰਗ ਨਹੀਂ ਹੋ ਪਾਉਂਦੀ?
ਨਹੀਂ, ਕੋਈ ਸਾਡੇ ਵੱਲੋਂ ਕੋਈ ਐਸੀ ਐਡਵਰਟਾਈਜ਼ਮੈਂਟ ਜਾਂ ਪਬਲਿਸਿਟੀ ਦੀ ਕੋਈ ਕਮੀ ਨਹੀਂ। ਅਸੀਂ ਪੇਪਰਾਂ 'ਚ ਵੀ ਹੈ, ਘਰ ਘਰ ਹੱਟੀ ਹੱਟੀ ਜਾ ਕੇ ਅਸੀਂ ਪੈਸੇ ਇਕੱਠੇ ਕਰਦੇ ਹਾਂ, ਸਾਰਿਆਂ ਨੂੰ ਦੱਸਦੇ ਵੀ ਹਾਂ। ਸਾਡੇ ਨਾਲ ਪੰਜ ਸੱਤ ਸੌ ਦਸ ਹਜ਼ਾਰ ਘਰ ਜੁੜਿਆ ਹੋਇਆ, ਉਹਨਾਂ ਦੇ ਥਰੂ ਹੋਰ ਵੀ ਸਮਾਗਮ ਹੈ। ਓਨਲੀ ਥਿੰਗ is ਕਿ ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਉਹਨਾਂ ਦਾ ਰੁਝਾਨ ਜਿਹੜਾ ਹੈਗਾ ਉਹ ਦੂਸਰੇ ਮਿਊਜ਼ਿਕ ਵੱਲ ਜ਼ਿਆਦਾ ਵੱਧ ਗਿਆ ਰਾਦਰ ਦੈਨ ਕਲਾਸੀਕਲ ਮਿਊਜ਼ਿਕ।
ਜੀ, ਮੈਂ ਮੈਨੂੰ ਜਿਹੜੀ ਗੱਲ ਅੱਜ ਤੱਕ ਯਾਦ ਹੈ ਕਿ ਅਸੀਂ ਵੀ ਜਦੋਂ ਆਪਣੇ ਦਾਦਾ ਜੀ ਨਾਲ ਆਇਆ ਕਰਦੇ ਸੀਗੇ ਸੰਮੇਲਨ ਸੁਣਨ ਲਈ, ਇਹ ਬਾਹਰ ਲੱਗਦਾ ਹੁੰਦਾ ਸੀਗਾ, ਬਾਹਰ ਦਿਖਾਇਆ ਜਾਂਦੇ, ਉਦੋਂ ਕਾਫੀ ਰਸ਼ ਹੁੰਦਾ ਸੀ।
ਉਸ ਵੇਲੇ ਤੀਹ ਤੀਹ ਹਜ਼ਾਰ ਲੋਕੀ ਹੁੰਦੇ ਸੀ ਜੀ। ਉੱਥੇ ਗੱਲ ਹੈ ਕਿ ਉਸ ਵੇਲੇ ਸੋਰਸ ਆਫ ਐਂਟਰਟੇਨਮੈਂਟ ਕੋਈ ਨਹੀਂ ਹੁੰਦਾ ਸੀ ਤੇ ਟੈਲੀਵਿਜ਼ਨ ਤੇ ਮੀਡੀਆ ਨਾਲ ਆਉਣ ਕਰਕੇ ਜਾਂ ਮੋਬਾਈਲ ਦੇ ਆਉਣ ਕਰਕੇ ਉਹ ਲੋਕੀ ਸਮਝਦੇ ਨੇ ਕਿ ਅਸੀਂ ਆਪਣੇ ਬੈੱਡਰੂਮ 'ਚ ਬੈਠ ਕੇ ਮਿਊਜ਼ਿਕ ਸੁਣ ਲਾਂਗੇ, ਇੱਥੇ ਕਿਉਂ ਆਉਣਾ। ਪਰ ਜਿਹੜਾ ਇੱਥੇ ਆਉਂਦਾ ਉਹਨੂੰ ਪਤਾ ਲੱਗਦਾ ਕਿ ਵਾਕਈ ਜੋ ਆਨੰਦ ਸਾਹਮਣੇ ਬੈਠ ਕੇ ਆਰਟਿਸਟ ਨੂੰ ਸੁਣਨ ਦਾ, ਉਹ ਕਿਤੇ ਵੀ ਨਹੀਂ।
ਜੀ ਪ੍ਰਧਾਨ ਜੀ, ਹੁਣ ਇਹ ਤਿੰਨ ਚਾਰ ਦਿਨ ਦਾ ਪ੍ਰੋਗਰਾਮ ਹੈ, ਕੀ ਕੀ ਇਹਨਾਂ ਚਾਰ ਦਿਨਾਂ ਦੇ ਵਿੱਚ ਅਸੀਂ ਕਿਹੜੇ ਕਿਹੜੇ ਕਲਾਕਾਰ ਆਏ ਜਾਂ ਕਿਹੜੀ ਕਿਹੜੀ ਪ੍ਰਸਤੁਤੀ ਦਿਖਾਣਗੇ, ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਇੱਥੇ ਸਾਡੇ ਕੋਲ ਦੂਰ ਦੂਰ ਤੋਂ ਦਰਸ਼ਕ ਆ ਰਹੇ ਨੇ, ਸੰਗੀਤ ਪ੍ਰੇਮੀ ਆ ਰਹੇ ਨੇ। ਨਾਲ ਕੁਮਤ ਦੀਵਾਨ ਜੀ ਹੈਗੇ ਨੇ, ਉਹ ਠੁਮਰੀ ਦਾ ਗਾਇਨ ਕਰਨਗੇ। ਸੰਗੀਤਾ ਸ਼ੰਕਰ ਜੀ ਵਾਇਲਨ ਕਰਨਗੇ। ਪੰਡਿਤ ਮਿਥਲੇਸ਼ ਝਾ ਤਬਲੇ ਦੇ ਉੱਪਰ ਹੈਗੇ ਨੇ। ਭੁਵਨੇਸ਼ ਕੋਮਕਲੀ ਵੋਕਲ ਤੇ ਦਿਵਾਸ ਤੋਂ ਆ ਰਹੇ ਨੇ, ਬਹੁਤ ਹੀ ਅੱਛੇ ਕਲਾਕਾਰ ਹੈ, ਵੋਕਲ ਗਾਉਂਦੇ ਨੇ। ਭਾਸਕਰ ਨਾਥ ਜੀ ਦੀ ਸ਼ਹਿਨਾਈ ਹੈ ਜਿਹੜੀ ਕੱਲ ਸ਼ੁਰੂ ਹੋਏਗੀ। ਭੋਲਾਨਾਥ ਮਿਸ਼ਰ ਅੰਮ੍ਰਿਤਸਰ ਦੇ, ਸਾਰੇ ਇੰਡੀਆ ਦੇ ਪਰਵੰਨੇ ਗਾਇਕ ਹੈਗੇ ਨੇ। ਸਿਧਾਰਥ ਬੈਨਰਜੀ ਇਹ ਸਿੱਧ ਵੀਣਾ ਸੁਣਾਉਣਗੇ। ਅਲੀਗੜ੍ਹ ਦੇ ਉੱਪਰੋਂ ਇੱਕ ਪਾਰਟੀ ਆ ਰਹੀ ਹੈ ਜੀ, ਜਿਹੜੇ ਕਵਾਲੀ ਦਾ ਸਾਨੂੰ ਸੁਣਾਉਣਗੇ ਉਹਨਾਂ ਦਾ ਪ੍ਰੋਗਰਾਮ। ਗੁਲਾਮ ਫਰੀਦ ਪੇਂਟਰ ਹੈ, ਹਬੀਬ ਪੇਂਟਰ ਹੁੰਦੇ ਸੀ, ਉਹ ਇਹ ਉਹਨਾਂ ਦੇ ਗ੍ਰੈਂਡਸਨ ਨੇ ਜਿਹੜੇ ਕਰਨਗੇ। ਤੋ ਇਸ ਤਰ੍ਹਾਂ ਹੈ ਕਿ ਸਾਡੇ ਕੋਲ ਕਲਾਸੀਕਲ ਮਿਊਜ਼ਿਕ ਵੀ ਹੈ, ਸੈਮੀ ਕਲਾਸੀਕਲ ਵੀ ਹੈ ਤੇ ਕਵਾਲੀ ਵੀ ਹੈ। All the three styles of Hindustani classical music, they will be presented here.
ਸ਼ੁਕਰੀਆ ਪ੍ਰਧਾਨ ਜੀ, ਸ਼ੁਕਰੀਆ। ਸੋ ਇੱਕ ਸੌ ਉੱਨੀਵਾਂ ਰਾਗ ਸੰਮੇਲਨ ਸ਼ੁਰੂ ਹੋ ਗਿਆ, ਲਕਸ਼ਮੀ ਨਰਾਇਣ ਰਾਗ ਸੰਮੇਲਨ, ਜਿਹੜਾ ਕਿ ਦੁਰਗਿਆਣਾ ਤੀਰਥ ਦੇ ਵਿੱਚ ਕਰਵਾਇਆ ਜਾ ਰਿਹਾ। ਅੱਜ ਤੋਂ ਉਸ ਦਾ ਆਗਾਜ਼ ਹੋ ਗਿਆ ਹੈ। ਅਗਲੇ ਚਾਰ ਦਿਨ ਤੱਕ ਇਹ ਸੰਮੇਲਨ ਚੱਲਦਾ ਰਹੇਗਾ, ਜਿਹਦੇ ਵਿੱਚ ਨਾਮੀ ਕਲਾਕਾਰ ਇੱਥੇ ਆਪਣੀ ਪ੍ਰਸਤੁਤੀ ਕਰਨਗੇ, ਕਲਾਸੀਕਲ ਮਿਊਜ਼ਿਕ ਆਪਣਾ ਪ੍ਰਸਤੁਤ ਕਰਨਗੇ ਤਾਂ ਜੋ ਸੰਗਤਾਂ ਨੂੰ ਜੋੜਨਗੇ। ਇੱਕ ਗੱਲ ਜ਼ਰੂਰ ਪ੍ਰਧਾਨ ਜੀ ਦੀ ਚੰਗੀ ਲੱਗੀ ਹੈ ਕਿ ਅਸੀਂ ਲੋਕ ਪੈਸੇ ਖਰਚ ਕੇ, ਟਿਕਟਾਂ ਖਰਚ ਕੇ ਪ੍ਰੋਗਰਾਮਾਂ 'ਚ ਜਾਂਦੇ ਹਾਂ, ਇੱਥੇ ਮੁਫਤ ਦੇ ਵਿੱਚ ਸਾਨੂੰ ਕਲਾਕਾਰੀ ਮਿਲ ਰਹੀ ਹੈ, ਕਲਾਕਾਰੀ ਪੇਸ਼ ਕਰ ਰਹੇ ਨੇ। ਉਹਨਾਂ ਦਿਨਾਂ ਦੇ ਵਿੱਚ ਜਦ ਹੋਲੀ ਦੇ ਵਿੱਚ ਜਾ ਕੇ ਹੋਲੀਆਂ ਦੇ ਵਿੱਚ ਇਹ ਰਾਗ ਸਭਾ ਸੰਮੇਲਨ ਇੱਕ ਸੌ ਉੱਨੀਵਾਂ, ਯਾਨੀ ਕਿ ਇੱਕ ਸੌ ਉੱਨੀ ਸਾਲ ਹੋ ਗਏ ਇਸ ਸੰਮੇਲਨ ਨੂੰ ਚੱਲਦੇ ਹੋਏ। ਸਾਨੂੰ ਵੀ ਚਾਹੀਦਾ ਹੈ ਕਿ ਆ ਕੇ ਇੱਥੇ ਵੀ ਇਹਦਾ ਆਨੰਦ ਮਾਣੀਏ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।